ਨਹੀਂ ਤੈਨੂੰ ਹਿਰਖ ਵਾ ਨਾ ਵੀ ਖਨੀ ਕੁੜੀ ਨੂੰ ਦੇ ਦਿੱਤੇ ਆ। ਕੁੜੀ ਨੂੰ ਮੈਂ ਦੇ ਦਊਂਗੀ ਸਾਰੇ ਦੱਸ ਕੇ ਦਊਂਗੀ ਮੈਂ ਚੋਰੀ ਨਹੀਂ ਦੇਣੇ। ਤੇ ਉਹਨੂੰ ਉਹਨੂੰ ਨਾ ਪਲ ਪਲ ਤੇ ਨੌਲਿਆ ਨਾ ਕਰੋ।
ਆਹੋ ਜਿੰਨੇ ਕੁ ਅੱਗੇ ਦੱਸ ਕੇ ਦਿੰਦੇ ਆ।
ਉਹ ਕੱਲੀ ਕਾਰੀ ਹੈਗੀ ਆ ਸਾਡੇ ਕੋਲ ਧੀ ਸਾਡੀ ਆਵੇ ਤੇ ਸਾਡੀ ਕੀ ਇੱਜ਼ਤ ਹੈ? ਕੋਈ ਹੈਗੀ ਇੱਜ਼ਤ? ਹੈਂ?
ਸੋਨਾ ਦੇਣ ਲੱਗਿਆ ਤੁਸੀਂ ਨਹੀਂ ਕਦੀ ਦੱਸਿਆ ਸੂਟ ਦੇਣ ਲੱਗਿਆ ਤੁਸੀਂ ਨਹੀਂ ਦੱਸਿਆ ਤਾਂ ਇੰਨਾ ਕੁ ਤੁਸੀਂ ਪੈਸੇ ਦੇਣ ਲੱਗੇ।
ਚਲੋ ਉਹਦਾ।
ਇਹਨੂੰ ਹੁਣ ਮੈਂ ਕੱਲੀ ਪੁੱਤ ਨੂੰ ਦੱਸੋ ਹੁਣ ਮੈਂ ਕੀ ਕਰਾਂ ਦੱਸ।
ਤੇ ਦੱਸ ਉਹਨਾਂ ਨੂੰ ਪਿਆਲ ਦੀ ਇਹਨੂੰ ਥੱਲੇ ਕਾਹਦੇ ਸੁੱਟਤਾ?
ਆਦੀ ਕਰਨ ਦੇ ਆ ਕਿਤੇ। ਸਵੇਰ ਦਾ ਕਹਿਣ ਨਹੀਂ ਆ ਵੀ ਜਾ ਕੇ ਸੌਦਾ ਲਿਆ ਦੋ ਸੌਦਾ ਲਿਆ ਦੋ ਤੇ ਆ ਤੇ ਸੌਦਾ ਲੈਣ ਗਏ ਆ ਤੇ ਕੋ ਹਾਲ ਨਹੀਂ। ਤੇ ਬੰਦਾ ਵਾ ਜੇ ਜੇ ਗਏ ਹੀ ਆ ਹੁਣ ਤੇ ਹੁਣ ਚੱਜ ਨਾਲ ਚੰਗੀ ਤਰ੍ਹਾਂ ਲੈ ਹੀ ਆਓ ਸਾਰਾ। ਹੁਣ ਇਹ ਦੁਕਾਨ ਬੰਦ ਵਾ ਉੱਥੇ ਏਦਾਂ ਵਾ ਓਦਾਂ ਵਾ। ਕਰ ਦਿੰਨੀ ਆ ਫੋਨ ਰਹਿਣ ਦਿੰਨੀ ਆ। ਕੋਈ ਨਹੀਂ ਜਿੱਦਾਂ ਹੁਣ ਇਹਨਾਂ ਦੀ ਕੋਈ ਆਊਗੀ ਨਾ ਉਹ ਕੋਈ ਰਿਸ਼ਤੇਦਾਰੀ ਫਿਰ ਉਹਨਾਂ ਨੂੰ ਮੈਂ ਦੱਸੂਗੀ ਪਤਾ ਚੰਗੀ ਤਰ੍ਹਾਂ ਵੀ ਹੁਣ ਦੱਸੋ ਹੁਣ ਕਿੱਥੋਂ ਨਿਕਲ ਆਏ ਪੈਸੇ ਤੇ ਕਿੱਥੋਂ ਆ ਗਿਆ ਸਾਰਾ ਸਮਾਨ।
ਹਾਂ।
ਯਾਰ ਮੈਂ ਗੱਲ ਸੋਚਣ ਡਿਆ ਸੀ ਵੀ ਆਪਾਂ ਵੀ ਨਾ ਇਨਵੇਟਰ ਲਾ ਲਈਏ ਹੁਣ ਘਰ।
ਗਰਮੀ ਆ ਚਾਹੀਦਾ ਤੇ ਹੈਗਾ ਵਾ। ਪੁੱਤ ਤੂੰ ਵੀ ਸਕੂਲ ਚਲ ਜਾਣਾ ਵਾ। ਹੁਣ ਕਣਕਾਂ ਦੇ ਕਰਕੇ ਨਾ ਜਿਉਂ ਸਵੇਰੇ ਨੌ ਵਜੇ ਤੋਂ ਬੱਤੀ ਬੰਦ ਹੁੰਦੀ।